ਇਹਨਾਂ ਨੇ ਲਿਆ ਆਈਫੋਨ ਗਜਬ ਬੇਇੱਜ਼ਤੀ ਹੈ ਅਰਸ਼ ਤੂੰ ਤਾਂ ਚੱਲੀ ਚੱਲ ਨੰਬਰ ਉਹਨਾਂ ਨੇ ਮੋਬਾਈਲ ਲੈ ਆ ਵੀ ਉਹਨਾਂ ਦੇ ਨੰਬਰ ਉਹ ਜਿਹੜਾ ਤੁਸੀਂ ਲਿਖਣਾ ਸੇਵ ਕਰ ਲਓ ਅੱਡਾ ਯਾਰ ਮੁੰਡਾ ਹੀ ਸਾਡਾ ਭੋਲਾ ਵਾ ਅੱਬੇ ਮਜ਼ਾ ਆਏਗਾ ਨਾ ਭੀੜੋ ਜੈ ਮਾਤਾ ਦੀ ਦੋਸਤੋ ਡਿੜਵੇ ਏਰੀਏ ਤੋਂ ਅਵਤਾਰ ਸਿੰਘ ਜੀ ਆਏ ਸੀ ਇਹ ਪਿੰਡ ਗੁਜਰਾ ਤੋਂ ਨੇ ਜੀ 75 ਕਿਲੋਮੀਟਰ ਲਗਪਗ ਏਰੀਆ ਜੀ ਸਪੈਸ਼ਲ ਆਏ ਨੇ ਪਹਿਲਾਂ ਇਹਨਾਂ ਨੇ ਮੈਨੂੰ ਫੋਨ ਕਰਿਆ ਰੇਟ ਪਤਾ ਕਰਿਆ F27 Pro ਦਾ ਇਹਨਾਂ ਦੇ ਏਰੀਆ ਦੇ ਵਿੱਚ 4000 ਰੁਪਏ ਦਾ ਫਰਕ ਸੀ ਜੀ ਰੇਟ ਦਾ ਇਹਨਾਂ ਦੇ ਸਾਹਮਣੇ ਡੱਬਾ ਖੋਲਿਆ ਇਹਨਾਂ ਦਾ ਫਸਟ SIM ਆਇਆ ਅੱਜ ਦੀ ਐਕਟੀਵੇਸ਼ਨ ਦੇ ਨਾਲ ਇਹਨਾਂ ਦੇ SIM ਨਾਲ ਐਕਟੀਵੇਟ ਹੋਇਆ GST ਬਿਲ ਕੱਟ ਕੇ ਦਿੱਤਾ 4000 ਰੁਪਏ ਇਹਨਾਂ ਨੂੰ ਕੱਟ ਦਿੱਤਾ ਨਾਲ ਇਹਨਾਂ ਦਾ ਬੇਟਾ ਸਿਮਰਨਜੀਤ ਔਰ ਇਹਨਾਂ ਦਾ ਬ੍ਰਦਰ ਸੁਖਦੀਪ ਸਿੰਘ 75 ਕਿਲੋਮੀਟਰ ਤੋਂ ਆਏ ਨੇ ਪਲੱਸ ਲੈ F27 Pro ਪਲੱਸ ਬਾਕੀ ਇਹਨਾਂ ਨਾਲ ਗੱਲ ਕਰਾਂਗੇ ਜੋ ਮੈਂ ਗੱਲ ਕਹੀ ਹੈ ਸਹੀ ਹੈ ਜਾਂ ਗਲਤ ਹੈ ਇਹ ਪੁਸ਼ਟੀ ਕਰਨਗੇ ਹਾਂ ਜਾਂ ਨਾ ਹਾਂਜੀ ਕਿਵੇਂ ਸਹੀ ਕਹਿ ਰਹੇ ਹਾਂ ਹਾਂ ਸਹੀ ਹੈ ਜੀ ਬਹੁਤ ਠੀਕ ਹੈ ਥੋੜਾ 4000 ਰੁਪਏ ਦਾ ਫਰਕ ਹੈਗਾ ਹਾਂਜੀ ਹਾਂ ਹੈ ਜੀ ਹਾਂਜੀ ਹਾਂ ਹਾਂਜੀ ਸਿਮਰਜੀਤ ਕੀ ਕਹਿਣਾ ਚਾਹੋਗੇ ਬਸ ਇਹਦੀ ਹੱਥੇ ਕਰੋ ਹੀ ਦੀਪਕ ਟੈਲੀਕਾਮ ਤੇ ਵਿਜ਼ਿਟ ਕਰੋ ਹੀ ਜੀ ਸੁਖਦੀਪ ਜੀ ਹਾਂਜੀ ਹੈਗਾ ਫਰਕ ਜੀ ਹੈਗਾ ਫਰਕ ਹੀ ਮਤਲਬ ਇੰਨੀ ਦੂਰੋਂ ਆਏ ਹੋ ਮਤਲਬ ਤੁਹਾਨੂੰ ਠੀਕ ਲੱਗਿਆ ਇੱਥੇ ਆ ਕੇ ਕੋਈ ਦਿੱਕਤ ਤਾਂ ਨਹੀਂ ਆਈ ਨਾ ਨਾ ਜੀ ਕੋਈ ਨਹੀਂ ਚਲ ਬਹੁਤ ਵਧੀਆ ਗੱਲ ਹੈ ਕੱਲ ਮੈਂ ਤੁਹਾਡੇ ਏਰੀਆ ਦੇ ਵਿੱਚ ਸੀ ਮੈਂ ਵੀ ਢੜਵੇ ਵਾਲ ਸੀ ਜੈ ਮਾਤਾ ਦੀ ਜੀ ਜੈ ਮਾਤਾ ਦੀ